ਨਹੀਂ ਲਿਆ ਸਕਦੇ, ਉਹਨਾਂ ਦੇ reaction ਨਹੀਂ ਰਿਕਾਰਡ ਕਰ ਸਕਦੇ, ਕਿਉਂਕਿ ਕੁਝ ਕੁ ਲੋਕ ਹੁੰਦੇ ਆ ਜਿਹੜੇ ਹਰ ਵਕਤ ਨੈਗੇਟਿਵ ਸੋਚਦੇ ਰਹਿੰਦੇ ਆ। ਜਿੰਨੀ ਮਰਜ਼ੀ ਚੰਗੀ ਚੀਜ਼ ਪਾ ਲਓ ਤਾਂ ਵੀ ਉਹਨਾਂ ਨੇ ਬੈਡ ਕਮੈਂਟ ਕਰਨਾ। ਇਸ
ਬਟ ਫਿਰ ਵੀ ਟਾਈਮ ਚੋਂ ਟਾਈਮ ਕੱਢ ਕੇ, ਠੀਕ ਆ। ਓਏ ਐਲ ਸੀ ਡੀ ਲੋਡਿੰਗ ਆ, ਟੀਵੀ ਆ, ਦੇਖ ਬਾਈ ਨੇ ਮਾਰੀ ਸੌਦਾ ਦਿਖਾ ਨਹੀਂ।
ਸਾਨੂੰ ਇਹ ਨਿਊਜ਼ ਵੱਲੋਂ ਪਤਾ ਕਰ ਮੈਂ ਸਭ ਤੋਂ ਜ਼ਿਆਦਾ ਕੁੱਤੇ ਬਚਾਈ ਕਰਾਉਂਦਾ। ਤਾਂ ਦੋਸਤੋ ਮੋਟਰਸਾਈਕਲ ਆਪਾਂ ਇੱਕ ਕਢਵਾਇਆ ਹੈਗਾ, ਪਹਿਲਾਂ ਇੱਕ ਕਢਵਾਇਆ ਸੀਗਾ ਮੋਟਰਸਾਈਕਲ, ਉਹ ਠੀਕ ਲੱਗਿਆ। ਮਤਲਬ ਸਾਨੂੰ ਐਂ ਸੀਗਾ ਵੀ ਜੇ ਲੈਣਾ ਤਾਂ ਹੁਣ ਪੂਰਾ ਵਧੀਆ ਜੀ ਲਈਏ, ਠੀਕ ਆ। ਹਰ ਤਰ੍ਹਾਂ ਦੀ ਚੀਜ਼ ਹੈਗੀ ਆ, ਇੱਦਾਂ ਦੀ ਕੋਈ ਚੀਜ਼ ਹੈ ਨਹੀਂ ਵੀ ਆਪਣੇ ਇੱਥੇ ਨਹੀਂ ਮਿਲੂਗੀ। ਤਾਂ ਸਾਨੂੰ ਐਂ ਸੀ ਵੀ ਥੋੜ੍ਹਾ ਜਿਹਾ ਅਪਡੇਟਡ, ਠੀਕ ਆ, ਮਾਡਲ ਦੇ ਵਿੱਚ ਲੈਤਾ ਜਾਵੇ। ਤਾਂ ਕਰਕੇ ਫਿਰ ਅਸੀਂ ਹੁਣ ਜਿਹੜਾ ਸੀ ਡੀ ਇੱਕ ਸੌ ਦਸ ਸੀ ਸੀ ਆ ਨਾ, ਇੱਕ ਸੌ ਦਸ ਸੀ ਸੀ ਦੇਖਿਆ ਗਾ, ਤਾਂ ਉਹਦੀ ਟੈਸਟ ਡਰਾਈਵ ਕੀਤੀ ਸਾਡੇ ਭਰਾ ਨੇ, ਵੱਡਾ ਭਾਈ ਅਸੀਂ ਨਾਲ ਲੈ ਕੇ ਆਏ ਸੀਗੇ, ਉਹ ਅੰਦਰ ਬੈਠਾ ਹੁਣ, ਠੀਕ ਆ।
ਹੂੰ। ਉਹ ਬੈਠਾ।
ਤੇ ਉਹਦੇ ਹਿਸਾਬ ਨਾਲ ਤਾਂ ਠੀਕ ਆ, ਉਹ ਮਿਸਤਰੀ ਵੀ ਬੰਦਾ। ਤਾਂ ਹੁਣ ਥੋੜ੍ਹਾ ਜਿਹਾ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ ਥੋੜ੍ਹਾ ਟੈਸਟ ਡਰਾਈਵ ਕਰੀਏ। ਤੇ ਹੁਣ ਅਸੀਂ ਚਲਾ ਕੇ ਦੇਖਾਂਗੇ, ਜੇ ਵਧੀਆ ਲੱਗਿਆ ਤਾਂ ਤੁਹਾਨੂੰ ਰਿਵਿਊ ਚੰਗਾ ਦੇਵਾਂਗੇ, ਜੇ ਨਾ ਲੱਗਿਆ ਫਿਰ ਤਾਂ ਕੀ ਕਹਿ ਸਕਦੇ। ਤਾਂ ਦੋਸਤੋ ਪਹਿਲਾਂ ਜਿਹੜਾ ਮੋਟਰਸਾਈਕਲ ਦੇਖਿਆ ਸੀਗਾ ਉਹ ਆਪਾਂ ਦੇਖਿਆ ਸੀਗਾ ਸੀਰੀਜ਼ ਉਹ ਦੋ ਹਜ਼ਾਰ ਸੋਲਾਂ ਮਾਡਲ, ਠੀਕ ਆ। ਇਹ ਵੀ ਠੀਕ ਆ, ਕੋਈ ਮਾੜਾ ਮੋਟਰਸਾਈਕਲ ਨਹੀਂ ਸੀਗਾ, ਠੀਕ ਆ, ਵਧੀਆ ਸੀਗਾ। ਤੇ ਬਟ ਸਾਨੂੰ ਐਂ ਸੀਗਾ ਵੀ ਯਾਰ ਲੁਕਿੰਗ ਵਾਈਜ਼ ਵੀ ਹਨਾ ਜਿਹੜਾ ਅਪਡੇਟਡ ਜਿਹਾ ਹੋਵੇ, ਤਾਂ ਇਹ ਨਾ ਲੱਗੇ ਵੀ ਬਾਹਲਾ ਪੁਰਾਣਾ ਮਾਡਲ ਆ, ਠੀਕ ਆ। ਤਾਂ ਉਹ ਲੁਕਿੰਗ ਵਾਈਜ਼ ਵੀ ਠੀਕ ਆ ਤੇ ਬਾਕੀ ਚਲਾਉਣ ਵਾਈਜ਼ ਵੀ ਬਹੁਤ ਵਧੀਆ, ਠੀਕ ਆ। ਤੇ ਬਾਕੀ ਤੁਹਾਨੂੰ ਪਤਾ ਹਲੇ ਤੱਕ ਠੀਕ ਆ ਸਾਰਾ ਕੁਛ ਉਹਦਾ ਜਿਹੜਾ ਸਮਾਨ ਆ ਓਰੀਜਨਲ ਆ, ਕੋਈ ਟਾਪਾ ਵਗੈਰਾ ਨਹੀਂ ਚੇਂਜ ਹੋਇਆ। ਇਹਨਾਂ ਦਾ ਜਿਹੜਾ ਕੀ ਹੁੰਦਾ ਦੋ ਹਜ਼ਾਰ ਸੋਲਾਂ ਮਾਡਲ ਹੁੰਦੇ ਆ, ਮਾੜੇ ਮੋਟੇ ਟੁੱਟੇ ਹੁੰਦੇ ਆ ਟਾਪੇ, ਤਾਂ ਉਹ ਰੀਨਿਊ ਹੁੰਦੇ ਆ, ਠੀਕ ਆ। ਮੰਨ ਲਾ ਵੀ ਰਿਪਲੇਸਮੈਂਟ ਹੁੰਦੀ ਆ ਇਹਨਾਂ ਦੀ। ਇਸ ਕਰਕੇ ਠੀਕ ਆ ਵੀ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਉਹ ਚੀਜ਼ ਮੈਂ ਪ੍ਰੈਫਰ ਕਰਦਾ ਜਿਹੜੀ ਕੰਪਨੀ ਵਾਈਜ਼ ਦੀ, ਠੀਕ ਆ, ਫਿਟਡ ਆਵੇ। ਤਾਂ ਮੇਰਾ ਜਿਹੜਾ ਆਪਦਾ ਮੋਟਰਸਾਈਕਲ ਵੀ ਆ, ਚਾਹੇ ਉਹ ਦੋ ਹਜ਼ਾਰ ਉੱਨੀ ਮਾਡਲ ਹੀ ਹੈਗਾ, ਠੀਕ ਆ, ਚਾਹੇ ਉਹਦੇ ਨਾਲ ਮੈਂ ਬਹੁਤ ਜ਼ਿਆਦਾ ਧੱਕਾ ਕਰਦਾ, ਚਾਹੇ ਉਹ ਵਿਚਾਰਾ ਮੇਰੇ ਤੋਂ ਅੱਕਿਆ ਪਿਆ, ਪਰ ਫਿਰ ਵੀ ਮੇਰੇ ਕੋਲੇ ਉਹ ਸਾਰਾ ਕੁਛ ਕੰਪਨੀ ਫਿਟਡ ਆ, ਠੀਕ ਆ। ਉਹ 'ਚ ਕੁਛ ਵੀ ਇੰਸਟਾਲਮੈਂਟ ਨਹੀਂ ਕਰਵਾਈ ਮੈਂ, ਉੱਦਾਂ ਦਾ ਜਿਵੇਂ ਲਿਆਂਦਾ ਸੀ ਉੱਦਾਂ ਦੀ ਆ ਮੇਰੇ ਕੋਲ।
Red, white, and black, shining so bright. The way you strut in the club, just stealing the light. Don't need to ask your name, I know who you are. You're the one with the swag, you're the superstar. Gucci on the horn, it's all in your style. Rocking those judies, making everyone down. Slaying in every way, you're the real.
ਇਹ ਨੀ ਹੈਗਾ।
ਸੋਹਣਾ ਤਾਂ ਲੱਗਦਾ,
ਕਿੱਥੇ ਸੋਹਣਾ ਲੱਗਦਾ ਭਾਂ ਚ ਬੂਥਾ ਤਾਂ ਦੇਖ ਲਾ।
ਇਹ ਕਹਿੰਦਾ ਮੈਂ ਸੋਹਣਾ ਨਹੀਂ ਲੱਗਦਾ। ਤੁਸੀਂ ਦੱਸੋ ਯਾਰ ਸੋਹਣਾ ਲੱਗਦਾ ਕਿ ਨਹੀਂ? ਬਲੌਗ ਚ ਆਉਣ ਨੂੰ ਨਹੀਂ ਯਾਰ, ਕਹਿੰਦਾ ਮੈਂ ਅੱਜ ਸੋਹਣਾ ਨਹੀਂ ਲੱਗਦਾ, ਨਾਲੇ ਅੱਜ ਨਹਾਈ ਬੈਠਾ ਏ।
ਨਹੀਂ ਨਹੀਂ।
ਤਾਂ ਇੱਕ ਦੋਸਤੋ ਹੋਰ ਗੱਲ ਵਿੱਚ ਵਿਚਾਲੇ, ਠੀਕ ਆ, ਮੋਟਰਸਾਈਕਲ ਦਾ ਥੋੜਾ ਜਿਹਾ ਬਲੌਗ ਅਸੀਂ ਕੱਟਤਾ ਕਿਉਂਕਿ ਸਾਡਾ ਫੋਨ ਬੰਦ ਹੋ ਗਿਆ ਸੀਗਾ ਤੇ ਚਾਰਜ ਹੋਣ ਦਾ ਇਹਨੂੰ ਮੌਕੇ ਨਹੀਂ ਮਿਲਦਾ।
ਹੂੰ।
ਕਿਤੇ ਕਿਹੜੀ ਦੁਕਾਨ ਤੇ ਵੀਡੀਓ, ਕਿਤੇ ਕਿੱਧਰ ਲੰਘ ਗਏ, ਕਿਤੇ ਕਿੱਧਰ ਲੰਘ ਗਏ। ਉਹ ਨਾਲ ਦੇ ਦਾ ਕੰਮ ਸੀਗਾ ਇੱਕ ਮੁੰਡੇ ਦਾ ਵਿਚਾਰੇ ਦਾ, ਉਹ ਗੱਡੀ ਦਾ ਨੰਬਰ ਨੰਬਰ ਲਵਾਉਂਦਾ ਫਿਰਦਾ ਸੀਗਾ, ਇਸ ਕਰਕੇ ਟਾਈਮ ਬਿਲਕੁਲ ਨਹੀਂ ਲੱਗਿਆ ਚਾਰਜ ਕਰਨ ਦਾ। ਇਸ ਕਰਕੇ ਨਾ ਬਲੌਗ ਵਿੱਚ ਵਿਚਾਲੇ ਸਕਿਪ ਹੋ ਜਾਂਦਾ।
ਆਈਫੋਨ ਵੀ ਕਹਿੰਦਾ ਹੋਊ ਕਿਹਦੇ ਹੱਥਾਂ 'ਚ ਚਲਾ ਗਿਆ, ਵੀਹ ਪਰਸੈਂਟ ਤੋਂ ਵੱਧ ਕਦੇ ਚਾਰਜ ਹੀ ਨਹੀਂ ਹੋਇਆ ਜਿੱਦਾਂ ਦਾ ਲਿਆਂਦਾ।
ਹੋਰ ਸਹੀ ਗੱਲ, ਜਿੱਦਾਂ ਲਿਆਂਦਾ ਨਾ ਵੀਹ ਪਰਸੈਂਟ ਤੋਂ ਵੱਧ ਬਾਕੀ ਚਾਰਜ ਹੁਣ ਉਹ ਹਟ ਗਿਆ ਵਿਚਾਰਾ, ਕਿਉਂਕਿ ਮੌਕੇ ਨਹੀਂ ਦਿੱਤਾ ਜਾ ਰਿਹਾ। ਤੇ ਹੁਣ ਅਸੀਂ ਆਏ ਆਂਗੇ, ਠੀਕ ਆ, ਨਿਊ ਸ਼ੋਕ ਵਾਲਿਆਂ ਦੇ ਇੱਥੋਂ ਐਲ ਸੀ ਡੀ ਲੈਣੀ ਆ, ਠੀਕ ਆ, ਸੁੱਖ ਨੂੰ ਦਬਾਉਣੀ ਆ।
ਹੂੰ।
ਤੇ ਇਹ ਵੀ ਬਹੁਤ ਦਿਨਾਂ ਦਾ ਕਹੀ ਜਾਂਦਾ, ਕਹਿੰਦਾ ਐਲ ਸੀ ਡੀ ਲੈਣੀ ਆ, L C D.
time ਹੀ ਨਹੀਂ ਲੱਗ ਰਿਹਾ ਸੀ, ਹੁਣ ਵੀ ਹਨੇਰਾ ਤਾਂ ਫੁੱਲ ਹੋਇਆ ਪਿਆ।
Time time ਬਿਲਕੁਲ ਹੀ ਨਹੀਂ, ਇੰਨੇ ਪਰਸੈਂਟ ਦਾ ਟਾਈਮ ਵੀ ਨਹੀਂ ਹੈਗਾ ਸੀਗਾ, ਠੀਕ ਆ, ਬਟ ਫਿਰ ਵੀ ਟਾਈਮ ਚੋਂ ਟਾਈਮ ਕੱਢ ਕੇ, ਠੀਕ ਆ।
ਹੂੰ। ਓਏ ਐਲਸੀਡੀ ਲੋਡਿੰਗ ਆ, ਟੀਵੀ ਆ ਦੇ ਬਾਈ ਨਾਲ ਮਾਰੀਏ ਸੌਦਾ, ਦਿਖਾ।
ਹਾਂ, ਮਾਰ ਲਈ।
ਵੇਚਣਾ ਨਹੀਂ ਇਹ ਤਾਂ ਨਾ ਕਰ ਗਿਆ, ਐਲਸੀਡੀ ਲੈਣੀ ਪੈਣੀ ਆ।
ਹੋਰ ਯਾਰ, ਨਹੀਂ ਤਾਂ ਨਿਊ ਸ਼ੌਕ ਵਾਲਿਆਂ ਦੇ ਸਾਹਮਣੇ ਹੋ ਜਾਣਾ ਸੀ ਸੌਦਾ, ਠੀਕ ਆ। ਸੁੱਖ ਨੂੰ ਆਹ ਲੈ ਕੇ ਦੇ ਦੇਣਾ ਸੀਗਾ।
ਤੈਨੂੰ ਦਿੱਤਾ। Come on guys, follow me.
ਲੋਕ ਵੀ ਨਾ ਬੜੇ ਖਰਾਬ ਆ, ਬਲੌਗ ਚ ਆਉਣ ਦੀ ਖਾਤਰ ਹੈ। ਓਲਾ ਆ ਰਹੀ ਓਏ, ਇਹਦੇ ਨਾਲ ਦੀ ਕਹਿੰਦਾ ਸੀ ਨਾ।
ਹਾਂ, ਤੇ ਕਹਿੰਦੇ ਐਲਸੀਡੀ ਲੱਗੀ ਹੋਈ ਆ।
ਹਾਂ, ਆ ਕਹਿੰਦਾ ਸੀਗਾ ਮੇਰਾ ਯਾਰ ਦੋਸਤ, ਕਹਿੰਦਾ ਤੂੰ ਛੱਡ ਮੋਟਰਸਾਈਕਲ ਨੂੰ, ਕਹਿੰਦਾ ਤੈਨੂੰ ਓਲਾ ਦਵਾਉਣਾ। ਮੈਂ ਹੈ ਮੇਰੇ ਸਾਲ ਦੀ ਰਾਹ 'ਚ ਕਿਤੇ ਡਿਸਚਾਰਜ ਹੋ ਗਈ, ਦੱਸ ਇਹਨੂੰ ਕਿੱਥੋਂ ਭੈਣੇ ਪੈਟਰੋਲ ਦਾ ਤਾਂ ਜਿੱਥੋਂ ਮਰਜ਼ੀ ਪਵਾ। ਲਓ ਵੀ ਬਾਬੇ, ਆਪਾਂ ਨੂੰ ਮਿਲਿਆ ਅਵਾਰਡ। ਅਵਾਰਡ ਕਿਸ ਚੀਜ਼ ਦਾ ਮਿਲਿਆ ਸਾਨੂੰ? ਇਹ ਨਿਊ ਸ਼ੋਕ ਵਾਲੇ ਵੱਲੋਂ ਮਿਲਿਆ। ਪਤਾ ਕਾਹਦਾ ਮਿਲਿਆ? ਸਭ ਤੋਂ ਜ਼ਿਆਦਾ ਕੁੱਤੇ ਭਕਾਈ ਕਰਾਉਣ ਦਾ। ਲੈਤਾ ਕੀਤਾ ਕੁਛ ਵੀ ਨਹੀਂ, ਕੁੱਤੇ ਭਕਾਈ ਬਹੁਤ ਜ਼ਿਆਦਾ ਕਰਵਾਈ, ਠੀਕ ਆ। ਆਹ ਦਿਖਾ ਦਿਓ, ਉਹ ਦਿਖਾ ਦਿਓ, ਉਹ ਦਿਖਾ ਦਿਓ, ਆਹ ਦਿਖਾ ਦਿਓ, ਇਹ ਦਿਖਾ ਦਿਓ, ਠੀਕ ਆ, ਕੁਛ ਵੀ ਨਹੀਂ ਲੈਤਾ, ਠੀਕ ਆ। ਇਸ ਕਰਕੇ ਸਾਨੂੰ ਅਵਾਰਡ ਨਾਲ ਨਵਾਜਿਆ ਗਿਆ ਗਾ। ਚਲੋ, ਉਹ ਜੋਕਸ ਪਾਰਟਸ ਕੀ ਹੁੰਦਾ ਉਹ, ਅਪਾਰਟ ਫਰੋਮ ਜੋਕਸ, ਠੀਕ ਆ, ਇਹੋ ਜਿਹਾ ਕੁਛ ਹੁੰਦਾ ਹੈਗਾ, ਇੱਕ ਮੁਹਾਵਰਾ ਜਿਹਾ ਹੁੰਦਾ ਵਿੱਚ ਵਿਚਾਲੇ, ਉਹ ਮੈਂ ਭੁੱਲ ਗਿਆ ਨਾ, ਪਹਿਲਾਂ ਆਈਲੈਟਸ ਕਰਦਾ ਹੁੰਦਾ ਸੀਗਾ, ਹੁਣ ਮੇਰੇ ਦਿਮਾਗ ਚੋਂ ਨਿਕਲ ਗਿਆ ਉਹ। ਆਪਾਂ ਹੁਣ ਐਲ ਸੀ ਡੀ ਕੀਤੀ ਆ ਸਿਲੈਕਟ ਇੱਕ, ਠੀਕ ਆ। ਉਹਦੇ ਵਾਸਤੇ ਕੀ ਚੱਕਰ ਆ? ਉਹਦੇ ਵਾਸਤੇ ਚਾਹੀਦਾ ਵੈਰੀਫਿਕੇਸ਼ਨ। ਵੈਰੀਫਿਕੇਸ਼ਨ ਕਿਸ ਦੀ? ਇਹ ਫਾਦਰ ਆਫ ਸੁੱਖ, ਠੀਕ ਆ। ਸੁੱਖ ਦੇ ਪਿਤਾ ਜੀ ਆਉਣਗੇ, ਉਹ ਦੇਖਣਗੇ ਤੇ ਉਹ ਲੈ ਕੇ ਜਾਣਗੇ, ਠੀਕ ਆ। ਇੱਥੋਂ ਆਪਾਂ ਜਸਟ ਜਾਇਜ਼ਾ ਕਰਨ ਆਏ ਸੀਗੇ ਵੀ ਕਿਹੜੀ ਐਲ ਸੀ ਡੀ ਵਧੀਆ ਹੋ ਸਕਦੀ ਆ, ਠੀਕ ਆ। ਓਵਰਲੁੱਕ ਤੁਹਾਨੂੰ ਬਲੌਗ ਦੇ ਵਿੱਚ ਦਿਖਾਈ ਦਿੱਤੀ।
Our hearts beat to the city streets. We began to feel the fire. We rise like tall buildings as the chemicals, they take us higher. The night.
ਤਾਂ ਦੋਸਤੋ, ਮੋਟਰਸਾਈਕਲ ਆਪਾਂ ਘਰੇ ਲਿਆਂਦਾ, ਫੈਮਿਲੀ ਨੂੰ ਆਪਾਂ ਵਿੱਚ ਨਹੀਂ ਲਿਆ ਸਕਦੇ, ਉਹਨਾਂ ਦੇ reaction ਨਹੀਂ ਰਿਕਾਰਡ ਕਰ ਸਕਦੇ, ਕਿਉਂਕਿ ਕੁਝ ਕੁ ਲੋਕ ਹੁੰਦੇ ਆ ਜਿਹੜੇ ਹਰ ਵਕਤ ਨੈਗੇਟਿਵ ਸੋਚਦੇ ਰਹਿੰਦੇ ਆ। ਜਿੰਨੀ ਮਰਜ਼ੀ ਚੰਗੀ ਚੀਜ਼ ਪਾ ਲਓ ਤਾਂ ਵੀ ਉਹਨਾਂ ਨੇ ਬੈਡ ਕਮੈਂਟ ਕਰਨਾ। ਇਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਮੇਰੀ ਫੈਮਿਲੀ ਬਾਰੇ ਕੋਈ ਬੋਲੇ, ਤਾਂ ਆਪਾਂ ਸਿਰਫ ਆਪਦਾ ਪਰਸਨਲ ਬਲੌਗ ਬਣਾਈਦਾ, ਠੀਕ ਆ। ਤਾਂ ਹੁਣ ਜਿਹੜਾ ਆਪਾਂ ਮੋਟਰਸਾਈਕਲ ਲਿਆਂਦਾ ਗਾ, ਓਵਰਆਲ ਠੀਕ ਆ, ਬੈਸਟ ਆ, ਠੀਕ ਆ, ਮੇਰੇ ਅਕੋਰਡਿੰਗ ਜੇ ਮੈਂ ਕਹਾਂ। ਚਲੋ ਹੋ ਸਕਦਾ ਵੀ ਮੈਂ ਦੋ ਚਾਰ ਹਜ਼ਾਰ ਮਹਿੰਗਾ ਲੈ ਲਿਆ ਹੋਊਗਾ, ਠੀਕ ਆ, ਹੋ ਸਕਦਾ ਮੈਂ ਜ- ਜਾਇਜ਼ ਰੇਟ 'ਚ ਵੀ ਲੈ ਲਿਆ ਹੋਵੇ, ਠੀਕ ਆ। ਤਾਂ ਆਪਾਂ ਕੋਈ ਬਾਹਲਾ ਪਹਿਲਾਂ ਕੋਈ ਖਰੀਦਦਾਰੀਆਂ ਨਹੀਂ ਕਰਦੇ ਰਹੇ, ਬਟ ਮੈਨੂੰ ਨੀਡ ਸੀਗੀ, ਇਸ ਕਰਕੇ ਲੈਤਾ, ਠੀਕ ਆ। ਤੇ ਸੈਕਿੰਡ ਹੈਂਡ ਲੈਤਾ ਗਾ, ਤੇ ਮਾਡਲ ਵੀ ਠੀਕ ਆ, ਅਪਡੇਟਡ ਹੀ ਹੈਗਾ, ਕੋਈ ਬਾਹਲਾ ਪੁਰਾਣਾ ਵੀ ਨਹੀਂ ਹੈਗਾ ਗਾ, ਤੇ ਕੰਡੀਸ਼ਨ ਵੀ ਪੂਰੀ ਵਧੀਆ ਪਈ ਆ। ਤੇ ਬਾਕੀ ਉੱਨੀ ਇੱਕੀ ਦਾ ਮਾੜਾ ਮੋਟਾ ਕੰਮ ਹੁੰਦਾ ਹੀ ਆ, ਠੀਕ ਆ, ਉਹ ਆਪਾਂ ਕਰਾ ਲਾਂਗੇ। ਤੇ ਜਿਵੇਂ ਮਤਲਬ ਮਾੜਾ ਮੋਟਾ, ਠੀਕ ਆ, ਇੱਕ ਅੱਧਾ ਜਿਵੇਂ ਡਿੱਪਰ ਨਹੀਂ ਚੱਲਦਾ, ਉਹ ਮਾੜਾ ਮੋਟਾ ਲਾਈਟਿੰਗ ਵਿੱਚੋਂ ਹਿੱਲੀ ਹੁੰਦੀ ਆ ਜਾਂ ਵਾਇਰ ਵੂਰ ਹਿੱਲੀ ਹੁੰਦੀ ਆ, ਉਹ ਆਪਾਂ ਸੈੱਟ ਕਰਾ ਲਾਂਗੇ, ਉਹਦਾ ਕੋਈ ਚੱਕਰ ਨਹੀਂ। ਬਟ ਓਵਰਆਲ ਜਿਹੜਾ ਇੰਜਨ ਆ ਉਹ ਸਹੀ ਹੋਣਾ ਚਾਹੀਦਾ, ਤੇ ਉਹ ਆਪਾਂ ਨੂੰ ਹਾਲੇ ਤੱਕ ਵਨ ਕਲਾਸ ਲੱਗ ਰਿਹਾ, ਠੀਕ ਆ, ਬੈਸਟ ਪਿਆ ਗਾ ਤੇ ਕੰਡੀਸ਼ਨ ਵੀ ਬਹੁਤ ਵਧੀਆ ਪਈ ਆ। ਮੇਰਾ ਵੀ ਉੱਨੀ ਮਾਡਲ ਆ, ਉਹ ਬਿਲਕੁਲ ਘਸ ਚੁੱਕਿਆ ਵਿਚਾਰਾ, ਜਮੀ ਰੱਦੀ ਹੋ ਚੁੱਕਿਆ, ਠੀਕ ਆ, ਇੰਨਾ ਜ਼ਿਆਦਾ ਉਹਨੂੰ ਮੈਂ ਯੂਜ਼ ਕੀਤਾ। ਤੇ ਇਹ ਵੀ ਉੱਨੀ ਮਾਡਲ ਆ, ਇਹ ਦੇਖੋ ਕਿੰਨਾ ਸਾਫ਼ ਪਿਆ। ਇਸ ਤੋਂ ਮਤਲਬ ਕੀ ਆ ਕਿ ਬੰਦੇ ਨੇ ਇੰਨਾ ਜ਼ਿਆਦਾ ਯੂਜ਼ ਨਹੀਂ ਕੀਤਾ। ਟਾਇਰ ਵੀ ਲਗਭਗ ਬਿਲਕੁਲ ਨਵੀਂ ਪਏ ਆ, ਠੀਕ ਆ, ਇੰਜਨ ਵੀ ਨਹੀਂ ਖੁੱਲਿਆ ਹੋਇਆ। ਤੇ ਹਾਂ ਪੁੱਤ, ਤੇ ਫੈਮਿਲੀ ਦਾ ਜੇ ਮੈਂ reaction ਬੋਲ ਕੇ ਦੱਸਾਂ ਤਾਂ ਬਹੁਤ ਜ਼ਿਆਦਾ ਖੁਸ਼ ਆ, ਠੀਕ ਆ, ਕਿਉਂਕਿ ਉਹਨਾਂ ਨੂੰ ਜ਼ਰੂਰਤ ਸੀਗੀ। ਸਾਡੇ ਇਲੈਕਟ੍ਰਿਕ ਸਕੂਟਰੀ ਸੀਗੀ, ਉਹ ਖਰਾਬ ਹੋ ਗਈ, ਉਹਦੀ ਰਿਪਲੇਸਮੈਂਟ ਕੀਤੀ ਹੈ ਅਸੀਂ ਆਹ ਮੋਟਰਸਾਈਕਲ ਦੇ ਨਾਲ। ਇਹ ਮੋਟਰਸਾਈਕਲ ਮੈਂ ਆਪਦੇ ਫਾਦਰ ਨੂੰ ਦੇ ਦੂੰਗਾ, ਜਾਂ ਫਿਰ ਮੈਂ ਉਹ ਮੰਨ ਲਓ ਵੀ ਇਹੀ ਮੋਟਰਸਾਈਕਲ ਖੁਦ ਰੱਖ ਲੂੰਗਾ, ਆਪਦਾ ਜਿਹੜਾ ਪਹਿਲਾਂ ਵਾਲਾ ਮੋਟਰਸਾਈਕਲ ਉਹ ਘਰੇ ਦੇ ਦੂੰਗਾ ਚਲਾਉਣ ਵਾਸਤੇ। ਤਾਂ ਮੋਟਰਸਾਈਕਲ ਬਿਨਾਂ ਬਿਲਕੁਲ ਵੀ ਨਹੀਂ ਸਰਦਾ। ਤਾਂ ਦੋਸਤੋ, ਜੇ ਮੇਰਾ ਬਲੌਗ ਤੁਹਾਨੂੰ ਵਧੀਆ ਲੱਗਿਆ, ਇਦਾਂ ਦੀ ਬਲੌਗ ਦੇਖਣਾ ਚਾਹੁੰਦੇ ਹੋ ਹੋਰ, ਤਾਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਜਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਲੌਗ ਦੇਖਣ ਲਈ।